ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਰਾਮਪੁਰਾ ਫੂਲ ਦੇ ਕਸਬਾ ਫੂਲ ਦੇ ਵਿੱਚ ਜੰਮੇ ਐਡਵੋਕੇਟ ਮਨਿੰਦਰਜੀਤ ਸਿੰਘ ਬੇਦੀ ਨੂੰ ਪੰਜਾਬ ਸਰਕਾਰ ਦੇ ਵੱਲੋਂ ਐਡਵੋਕੇਟ ਜਨਰਲ ਨਿਯੁਕਤ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਇਲਾਕੇ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਐਡਵੋਕੇਟ ਬੇਦੀ ਨੂੰ ਐਲਜੀ ਬਣਾਏ ਜਾਣ ਦੀ ਖਬਰ ਮਿਲਦਿਆਂ ਹੀ ਕਸਬਾ ਫੂਲ ਸਥਿਤ ਉਹਨਾਂ ਦੇ ਅ, ਜਿਹੜੇ ਜੱਦੀ ਘਰ ਆ, ਉੱਥੇ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ। ਸੋਮਵਾਰ ਸਵੇਰੇ ਨਗਰ ਸੁਧਾਰ ਟਰਸਟ ਬਠਿੰਡਾ ਦੇ ਚੇਅਰਮੈਨ ਜਤਿੰਦਰ ਸਿੰਘ ਭੱਲਾ ਆਪਣੀ ਟੀਮ ਦੇ ਨਾਲ ਨਵਨਿਯੁਕਤ ਐਡਵੋਕੇਟ ਜਨਰਲ ਮਨਿੰਦਰਜੀਤ ਸਿੰਘ ਬੇਦੀ ਦੇ ਘਰ ਪਹੁੰਚੇ ਨੇ, ਜਿੱਥੇ ਉਹਨਾਂ ਦੇ ਚਾਚਾ ਐਡਵੋਕੇਟ ਅਮਰਜੀਤ ਸਿੰਘ ਬੇਦੀ ਦਾ ਮੂੰਹ ਮਿੱਠਾ ਕਰਵਾਇਆ ਗਿਆ ਤੇ ਗੁਲਦਸਤਾ ਭੇਟ ਕਰਕੇ ਵਧਾਈ ਦਿੱਤੀ ਗਈ ਹੈ। ਐਡਵੋਕੇਟ ਬੇਦੀ ਨੂੰ ਐਲਜੀ ਨਿਯੁਕਤ ਕੀਤੇ ਜਾਣ ਤੇ ਚੇਅਰਮੈਨ ਭੱਲਾ ਦਾ ਕਹਿਣਾ ਹੈ ਕਿ ਜ਼ਿਲ੍ਹਾ ਬਠਿੰਡੇ ਦੇ ਛੋਟੇ ਜਿਹੇ ਕਸਬਾ ਫੂਲ ਟਾਊਨ ਦੇ ਵਿੱਚ ਜਨਮੇ ਐਡਵੋਕੇਟ ਬੇਦੀ ਨੂੰ ਐਲਜੀ ਨਿਯੁਕਤ ਕੀਤੇ ਜਾਣ ਤੇ ਚੇਅਰਮੈਨ ਭੱਲਾ ਦਾ ਇਹ ਕਹਿਣਾ ਹੈ ਕਿ ਬਠਿੰਡਾ ਦੇ ਛੋਟੇ ਜਿਹੇ ਕਸਬਾ ਫੂਲ ਟਾਊਨ ਦੇ ਵਿੱਚ ਜਨਮੇ ਐਡਵੋਕੇਟ ਬੇਦੀ ਦਾ ਇਸ ਪਦ ਤੇ ਵਿਰਾਜਮਾਨ ਹੋਣਾ ਸਿਰਫ ਬਠਿੰਡਾ ਹੀ ਨਹੀਂ ਬਲਕਿ ਪੂਰੇ ਰਾਜ ਦੇ ਲਈ ਮਾਣ ਵਾਲੀ ਗੱਲ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹਮੇਸ਼ਾ ਲੋਕਾਂ ਦੀ ਸਰਕਾਰ ਰਹੀ ਹੈ, ਲੋਕਾਂ ਦੇ ਜਿਹੜੇ ਕੰਮ ਨੇ ਉਹ ਲਗਨ, ਮਿਹਨਤ ਤੇ ਇਮਾਨਦਾਰੀ ਦੇ ਨਾਲ ਕੀਤੇ ਜਾ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਦੇ ਚਲਦੇ ਇੱਕ ਆਮ ਪਰਿਵਾਰ ਦੇ ਵਿੱਚ ਜੰਮੇ ਵਿਅਕਤੀ ਨੂੰ ਇੰਨੇ ਉੱਚੇ ਪਦ ਤੇ ਬਿਠਾਇਆ ਗਿਆ। ਐਡਵੋਕੇਟ ਬੇਦੀ ਦੀ ਨਿਯੁਕਤੀ ਤੇ ਭੱਲਾ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਥਾ ਪਾਰਟੀ ਹਾਈਕਮਾਨ ਦਾ ਵੀ ਧੰਨਵਾਦ ਕੀਤਾ। ਇਸ ਮੌਕੇ ਆਪ ਦੇ ਬਲਾਕ ਪ੍ਰਧਾਨ ਰੋਬੀ ਬਰਾੜ, ਇਸ ਦੇ ਨਾਲ ਹੀ ਕੌਂਸਲਰ ਸੁਨੀਲ ਬਿੱਟਾ, ਕੌਂਸਲਰ ਸੁਰਜੀਤ ਸਿੰਘ, ਕੌਂਸਲਰ ਸੂਰਜ ਰਾਜ ਜੋੜਾ ਤੇ ਇਸ ਦੇ ਨਾਲ ਕੌਂਸਲਰ ਅੰਕੁਸ਼ ਰਾਈਆ, ਸੀਨੀਅਰ ਆਪ ਆਗੂ ਗੁਰਭਜਨ ਸਿੰਘ ਢਿੱਲੋਂ, ਰਾਕੇਸ਼ ਐਮਐਲਏ ਤੇ ਹੋਰ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਮੌਜੂਦ ਰਹੇ।
ਬੇਹੱਦ ਖੁਸ਼ੀ ਆ ਜੀ ਸਾਰੇ ਜ਼ਿਲ੍ਹੇ ਬਠਿੰਡੇ ਵਾਸਤੇ ਤੇ ਫੂਲ ਨਗਰ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਦਾ ਅਹਿਮ ਫੂਲ ਟਾਊਨ ਕਿਹਾ ਜਾਂਦਾ ਔਰ ਬੇਦੀ ਪਰਿਵਾਰ ਸਾਡਾ, ਜਿਹਨਾਂ ਨੂੰ ਅਸੀਂ ਖਾਨਦਾਨੀ ਵਕੀਲ ਆ, ਸਾਡੇ ਦਾਦਾ ਜੀ, ਸਾਡੇ ਚਾਚਾ ਜੀ, ਸਾਡਾ ਇਹ ਬੇਟਾ, ਸਾਡਾ ਨੌਜਵਾਨ ਮਨਿੰਦਰਜੀਤ ਸਿੰਘ ਬੇਦੀ, ਇਹ ਵੀ ਐਡਵੋਕੇਟ ਸੀ ਹਾਈ ਕੋਰਟ ਨੇ। ਸੋ ਬਹੁਤ ਵੱਡਾ ਮਾਣ ਆ ਜਿਹੜਾ ਆਮ ਆਦਮੀ ਪਾਰਟੀ ਦੀ ਕੇਂਦਰੀ ਲੀਡਰਸ਼ਿਪ ਨੇ, ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ, ਇੱਕ ਆਮ ਘਰਾਂ ਦਾ ਮਿਹਨਤੀ ਮੁੰਡਾ, ਤੇ ਮੈਂ ਤਾਂ ਇਹ ਵੀ ਕਹੂੰਗਾ ਕਿ ਕਿਰਤੀਆਂ ਦਾ ਸਾਡਾ ਮੁੰਡਾ ਉਹ, ਜਿਹੜਾ ਕਿ ਬੇਹੱਦ ਪੰਜਾਬ ਨੂੰ ਪਿਆਰ ਕਰਦਾ, ਬੇਹੱਦ ਨਿਮਰ ਸੁਭਾਅ ਦਾ, ਬੇਹੱਦ ਮਿਹਨਤੀ, ਸਹਿਜ ਮਤ 'ਚ ਰਹਿਣ ਵਾਲਾ ਜਿਹੜਾ ਨੌਜਵਾਨ ਆ, ਜਿਸ ਨੂੰ ਬਹੁਤ ਗਿਆਨ ਹੈ ਕਾਨੂੰਨ ਦਾ, ਔਰ ਉਸ ਨੂੰ ਸੋਚ ਕੇ ਸਮਝ ਕੇ ਉਸ ਦੇ ਲਿਆਕਤ ਨੂੰ ਦੇਖਦੇ ਹੋਏ, ਉਸ ਦੀ ਬੁੱਧੀ ਨੂੰ ਦੇਖਦੇ ਹੋਏ, ਉਸ ਦਾ ਪੰਜਾਬ ਪ੍ਰਤੀ ਜਿਹੜਾ ਜਜ਼ਬਾ ਉਹ ਦੇਖ ਕੇ ਸਾਡੀ ਆਮ ਆਦਮੀ ਪਾਰਟੀ ਨੇ ਉਹਨੂੰ ਐਡਵੋਕੇਟ ਜਨਰਲ ਪੰਜਾਬ ਲਾਇਆ। ਸੋ ਸਾਨੂੰ ਬੇਹੱਦ ਖੁਸ਼ੀ ਹੈ। ਅਸੀਂ ਸਾਰੇ ਸਾਡੇ ਉਸ ਨੂੰ ਪਿਆਰ ਕਰਨ ਵਾਲੇ ਸਾਡੇ ਨੌਜਵਾਨ, ਸਾਡੇ ਰਿਸ਼ਤੇਦਾਰ, ਦੋਸਤ, ਮਿੱਤਰ, ਭੈਣ ਭਰਾ, ਸਾਡੇ ਸਤਿਕਾਰਯੋਗ ਚਾਚਾ ਜੀ ਸਰਦਾਰ ਅਮਰਜੀਤ ਸਿੰਘ ਜੀ ਬੇਦੀ ਸਾਹਿਬ ਐਡਵੋਕੇਟ ਸਾਹਿਬ, ਸਾਡੇ ਸਵਰਗਵਾਸੀ ਚਾਚਾ ਜੀ ਸਰਦਾਰ ਇੰਦਰਜੀਤ ਸਿੰਘ ਜੀ ਬੇਦੀ ਸਾਹਿਬ। ਸੋ ਸਾਨੂੰ ਬੇਹੱਦ ਖੁਸ਼ੀ ਹੈ ਕਿ ਆਮ ਆਦਮੀ ਪਾਰਟੀ ਨੇ ਇੱਕ ਜਿਹੜਾ ਹੈਗਾ ਸਾਨੂੰ ਬਹੁਤ ਵੱਡਾ ਮਾਣ ਬਖਸ਼ਿਆ ਔਰ ਅਸੀਂ ਇਸ ਜੋ ਪਾਰਟੀ ਨੇ ਸਾਨੂੰ ਸੇਵਾ ਦਿੱਤੀ ਹੈ, ਅਸੀਂ ਪੰਜਾਬ ਦੇ ਹਿੱਤਾਂ ਨੂੰ ਮੁੱਖ ਰੱਖ ਕੇ, ਸਾਨੂੰ ਪੂਰਾ ਵਿਸ਼ਵਾਸ ਹੈ, ਮਾਣ ਹੈ ਕਿ ਅਸੀਂ ਨਿੱਜਤਾ ਤੋਂ ਉੱਪਰ ਉੱਠ ਕੇ ਸਟੇਟ ਨੂੰ ਮੁੱਖ ਰੱਖ ਕੇ, ਪੰਜਾਬ ਨੂੰ ਮੁੱਖ ਰੱਖ ਕੇ, ਪੰਜਾਬ ਦੀ ਤਰੱਕੀ ਦੇ ਲਈ, ਪੰਜਾਬ ਦੀ ਖੁਸ਼ਹਾਲੀ ਦੇ ਲਈ ਸਾਡਾ ਉਹ ਨੌਜਵਾਨ ਆ ਜਿਹੜਾ ਉਹ ਫੈਸਲੇ ਕਰੂਗਾ। ਅਸੀਂ ਸਾਰੇ ਜਾਣੇ ਸਾਡੀਆਂ ਸ਼ੁਭ ਇੱਛਾਵਾਂ ਉਸ ਦੇ ਨਾਲ ਆ। ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ ਕਿ ਪ੍ਰਮਾਤਮਾ ਦੀ ਮਿਹਰ ਦੇ ਸਦਕਾ ਹੀ ਜਿਹੜਾ ਹੈਗਾ ਐਡਾ ਵੱਡਾ ਰੁਤਬਾ ਸਾਡੇ ਭਰਾ ਨੂੰ ਮਿਲਿਆ ਔਰ ਗੁਰੂ ਦੀ ਬਖਸ਼ਿਸ਼ ਹੈ ਇਸ ਪਰਿਵਾਰ ਤੇ ਕਿ ਇਹ ਪਰਿਵਾਰ ਗੁਰਬਾਣੀ ਦੇ ਨਾਲ ਜੁੜਿਆ ਹੋਇਆ ਪਰਿਵਾਰ ਹੈ। ਇਸ ਪਰਿਵਾਰ ਦੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨੇ ਔਰ ਮੈਂ ਗੁਰੂ ਗ੍ਰੰਥ ਸਾਹਿਬ ਦਾ ਕੋਟਨ ਕੋਟ ਧੰਨਵਾਦ ਕਰਦਾ, ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ, ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ, ਸਾਡੀ ਪਾਰਟੀ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਧੰਨਵਾਦ ਕਰਦਾ, ਜਿਨ੍ਹਾਂ ਨੇ ਸੋਚ ਸਮਝ ਕੇ ਪਰਖ ਕੇ ਇਸ ਨੌਜਵਾਨ ਨੂੰ ਜਿਹੜਾ ਹੈਗਾ ਸੇਵਾ ਦਿੱਤੀ ਹੈ। ਮੈਂ ਉਸ ਨੂੰ ਸ਼ੁਭ ਕਾਮਨਾਵਾਂ ਦਿੰਦਾ ਔਰ ਆਸ ਤੇ ਉਮੀਦ ਕਰਦਾ ਕਿ ਉਹ ਪੰਜਾਬੀਆਂ ਦੀ ਜਿਹੜੀ ਹੈਗੀ ਆਸ ਹੈ ਉਸ ਤੇ ਖਰਾ ਉਤਰ ਕੇ ਪੰਜਾਬ ਨੂੰ ਨਵੀਆਂ ਬੁਲੰਦੀਆਂ ਵੱਲ ਲੈ ਕੇ ਜਾਵੇਗਾ। ਮੁੱਖ ਮੰਤਰੀ ਸਾਹਿਬ ਦਾ ਸੁਪਨਾ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਸਾਡਾ ਭਰਾ, ਸਾਡਾ ਦੋਸਤ ਮਨਿੰਦਰਜੀਤ ਸਿੰਘ ਬੇਦੀ ਅਹਿਮ ਭੂਮਿਕਾ ਅਦਾ ਕਰੇਗਾ।